ਜ਼ਰੂਰ ਅੱਜ ਦਾ ਦਿਨ ਸ਼ਾਂਤ ਨਜ਼ਰ ਆ ਰਿਹਾ, ਕਿਉਂਕਿ ਆਮ ਦਿਨਾਂ 'ਚ ਇੱਥੇ ਜ਼ਬਰਦਸਤ ਤਰੀਕੇ ਦੇ ਨਾਲ ਮੌਕੇ ਦੇ ਉੱਪਰ ਕਲੈਸ਼ ਹੁੰਦਾ ਰਿਹਾ। ਤੁਹਾਨੂੰ ਪੱਥਰ ਨਜ਼ਰ ਆਉਣਗੇ, ਤੁਹਾਨੂੰ ਜਿਹੜੇ ਬੈਰੀਕੇਡ ਨਜ਼ਰ ਆਉਣਗੇ, ਔਰ ਜਦੋਂ ਉਧਰੋਂ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਸੀ ਔਰ ਉਦੋਂ ਫਿਰ ਲੋਕਾਂ ਦਾ ਗੁੱਸਾ ਭੜਕਿਆ, ਲੋਕਾਂ ਨੇ ਵੀ ਜਵਾਬ ਦੇਣਾ ਸ਼ੁਰੂ ਕੀਤਾ। ਪਰ ਉਸ ਤੋਂ ਬਾਅਦ ਪਰਲੇ ਬੰਨੇ ਦੀ ਤਸਵੀਰ ਹੈ ਜਿਹੜੀ, ਹਰਿਆਣਾ ਪੁਲਿਸ ਦੇ ਜਵਾਨ ਨੇ, ਪੈਰਾਮਿਲਟਰੀ ਫੋਰਸ ਮੌਕੇ ਦੇ ਉੱਪਰ ਤਾਇਨਾਤ ਹੈ, ਉਹਨਾਂ ਨੇ ਵੀ ਪਰਲੇ ਬੰਨੇ ਪੱਕੇ ਤੰਬੂ ਲਾ ਲਏ। ਔਰ ਉਸ ਦੇ ਨਾਲ ਹੀ ਪਰਲੇ ਬੰਨੇ ਦੇਖੋਗੇ ਤਾਂ ਉਧਰ ਵੱਡੇ ਵੱਡੇ ਸਪੀਕਰ ਵੀ ਲਾ ਲਏ ਗਏ। ਔਰ ਇਸ ਦੇ ਨਾਲ ਹੀ ਉਸ ਤੋਂ ਦੂਸਰੇ ਪਾਸੇ ਦਾ ਪੁਲ ਆ, ਕਿਉਂਕਿ ਜਿਸ ਸੜਕ ਤੇ ਅਸੀਂ ਖੜੇ ਹਾਂ ਇਹ ਸੜਕ ਦਿੱਲੀ ਤੋਂ ਪੰਜਾਬ ਵੱਲ ਨੂੰ ਆਉਂਦੀ ਹੈ ਔਰ ਪਰਲੀ ਸੜਕ ਪੰਜਾਬ ਹਰਿਆਣਾ ਹੋ ਕੇ ਦਿੱਲੀ ਨੂੰ ਜਾਂਦੀ ਹੈ। ਤਾਂ ਉਸ ਸੜਕ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਜਵਾਨ ਤਾਇਨਾਤ ਨੇ ਮੌਕੇ ਦੇ ਉੱਪਰ, ਔਰ ਉਸੇ ਤਰੀਕੇ ਨਾਲ ਬੈਰੀਕੇਟਿੰਗ ਜ਼ਬਰਦਸਤ ਕੀਤੀ ਹੋਈ ਆ। ਪਹਿਲੀ ਲੇਅਰ ਤਾਂ ਬੈਰੀਕੇਟਿੰਗ ਦੀ ਖਦੇੜ ਦਿੱਤੀ ਸੀ ਕਿਸਾਨਾਂ ਨੇ, ਪਰ ਅਗਲੀ ਬੈਰੀਕੇਟਿੰਗ ਖਦੇੜਨੀ ਬਹੁਤ ਔਖੀ ਸੀ, ਕਿਉਂਕਿ ਪ੍ਰਬੰਧ ਬਹੁਤ ਜ਼ਬਰਦਸਤ ਕੀਤੇ ਹੋਏ ਆ ਹਰਿਆਣਾ ਪੁਲਿਸ ਨੇ, ਹਰਿਆਣਾ ਸਰਕਾਰ ਨੇ। ਇਹ ਸਾਫ਼ ਤੌਰ ਤੇ ਦਿਸ਼ਾ ਨਿਰਦੇਸ਼ ਦਿੱਤੇ ਗਏ ਕਿ ਕਿਸਾਨ ਦਾਖਲ ਨਹੀਂ ਹੋਣੇ ਚਾਹੀਦੇ ਦਿੱਲੀ ਵਾਲੇ ਬੰਨੇ ਨੂੰ। ਤਾਂ ਲਗਾਤਾਰ ਅਸੀਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਰ ਪੂਰਾ ਦਾ ਪੂਰਾ ਕੰਟਰੋਲ ਰੂਮ ਇੱਥੇ ਸਥਾਪਿਤ ਕੀਤਾ ਹੋਇਆ Shambhu Border ਦੇ ਉੱਪਰ ਹੀ। ਘੱਗਰ ਦਾ ਪੁਲ ਹੈ Shambhu Border ਤੇ, ਜਿੱਥੇ ਕਿ ਪੂਰਾ ਮੋਰਚਾ ਲੱਗਿਆ ਹੋਇਆ ਔਰ ਅੱਗੇ ਲੰਘਣ ਨਹੀਂ ਦੇਣਾ। ਹਿੰਦੀ ਦੇ ਵਿੱਚ ਲਿਖਿਆ ਵੀ ਹੋਇਆ ਕੁਛ ਆ, ਜਰਾ ਪੜਾਓ ਜ਼ੂਮ ਕਰਕੇ ਜਸ਼ਨ ਕੀ ਲਿਖਿਆ ਹੋਇਆ। ਤਾਂ ਇਹ ਵਾਰਨਿੰਗ ਵੀ ਕੋਈ ਲਿਖੀ ਹੋਈ ਹੈ, ਇਹਦੇ ਉੱਪਰ ਲਿਖਿਆ ਕਿ ਸੁਣੀਏ, ਆਪਕਾ ਮਜਮਾ जो है ये खिलाफ कानून करार दिया जाता है, आपको आदेश दिया जाता है कि आप अपने मजमे को तितर बितर कर लें, वरना आपके खिलाफ कानूनी कार्रवाई की जाएगी। ਅੰਬਾਲਾ ਪੁਲਿਸ ਨੇ ਲਿਖਿਆ ਕਿ ਜਿਹੜਾ ਤੁਹਾਡਾ ਮਜਮਾ, ਜਿਹੜਾ ਤੁਹਾਡਾ ਇਹ ਅੰਦੋਲਨ ਹੈ, ਇਹ ਗੈਰ ਕਾਨੂੰਨੀ ਇਸ ਨੂੰ ਕਰਾਰ ਦਿੱਤਾ ਗਿਆ, ਇਹਨੂੰ ਜਾਂ ਤਾਂ ਤੁਸੀਂ ਖਦੇੜੋ ਜਾਂ ਇੱਧਰ ਉੱਧਰ ਚਲੇ ਜਾਓ, ਨਹੀਂ ਤਾਂ ਫਿਰ ਕਾਰਵਾਈ ਕੀਤੀ ਜਾਏਗੀ। ਤਾਂ ਇਹ ਸਖਤ ਦਿਸ਼ਾ ਨਿਰਦੇਸ਼ ਹਰਿਆਣਾ ਪੁਲਿਸ ਦੇ ਵੱਲੋਂ ਦਿੱਤੇ ਗਏ ਆ ਕਿ ਕਿਸਾਨਾਂ ਨੂੰ ਐਂਟਰ ਨਹੀਂ ਹੋਣ ਦੇਣਾ। ਐਨਐਸਏ ਵੀ ਲਾਈ, ਐਨਐਸਏ ਲਾਉਣ ਨੂੰ ਲੈ ਕੇ ਵੀ ਕਿਹਾ ਗਿਆ ਸੀ, ਪਰ ਉਹ ਸਟੈਪ ਬੈਕ ਕਰਨਾ ਪਿਆ ਹਰਿਆਣਾ ਪੁਲਿਸ ਨੂੰ। ਤਾਂ ਦੂਸਰੇ ਬੰਨੇ ਆ ਘੱਗਰ ਦਰਿਆ, ਘੱਗਰ ਦਰਿਆ ਦੇ ਅੰਦਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਫੋਰਸ ਹੈ ਮੌਕੇ ਦੇ ਉੱਪਰ, ਇਹ ਦੇਖੋਗੇ ਤਾਂ ਆਰਾਮ ਫਰਮਾਉਂਦੇ ਹੋਏ ਫੌਜੀ ਨਜ਼ਰ ਆ ਰਹੇ ਆ। ਤਾਂ ਪੂਰੀ ਦੀ ਪੂਰੀ ਪਲਟਨ ਇਸ ਪਾਸੇ ਨਜ਼ਰ ਆ ਰਹੀ ਹੈ, ਲੇਟੀ ਹੋਈ, ਆਰਾਮ ਕਰਦੀ ਹੋਈ। ਤਾਂ Shambhu Border ਦੀ ਇਹ ਤਸਵੀਰ ਹੈ, ਖੇਤਾਂ ਦੇ ਆਲੇ ਦੁਆਲੇ ਫੌਜੀਆਂ ਦਾ ਪੂਰਾ ਸਖਤ ਪਹਿਰਾ ਹੈ ਕਿ ਖੇਤਾਂ ਵਿੱਚ ਦੀ ਵੀ ਹੋ ਕੇ, ਘੱਗਰ ਦੇ ਵਿੱਚ ਦੀ ਹੋ ਕੇ ਵੀ ਕਿਸਾਨ ਇਧਰਲੇ ਬੰਨੇ ਦਾਖਲ ਨਾ ਹੋ ਜਾਣ। ਤਾਂ ਪੂਰੀ ਦੀ ਪੂਰੀ ਤਿਆਰੀ ਹੈ। ਜ਼ੂਮ ਕਰਕੇ ਲਗਾਤਾਰ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਪੂਰਾ ਮਜਮਾ ਲੱਗਿਆ ਹੋਇਆ, ਵੱਡੀ ਗਿਣਤੀ ਦੇ ਵਿੱਚ ਜਿਹੜੀ ਫੋਰਸ ਆ ਉਹ ਤਾਇਨਾਤ ਕੀਤੀ ਹੋਈ ਆ। ਪੈਰਾਮਿਲਟਰੀ ਫੋਰਸ ਦੇ ਜਵਾਨ ਖੇਤਾਂ ਦੇ ਵਿੱਚ ਵੀ ਪਹਿਰਾ ਦਿੰਦੇ ਹੋਏ ਨਜ਼ਰ ਆ ਰਹੇ ਆ। ਹੁਣ ਤਾਂ ਫਿਲਹਾਲ ਆਰਾਮ ਕਰ ਰਹੇ ਆ, ਔਰ ਉਸ ਤੋਂ ਬਾਅਦ ਪਰਲੇ ਬੰਨੇ ਵੀ ਹੋਰ ਵੀ ਫੌਜੀ ਦੂਰ ਤੱਕ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਕਿਸਾਨਾਂ ਨੂੰ ਰੋਕਣ ਵਾਸਤੇ ਆ, ਤਾਂ ਕਿ ਕਿਸਾਨ ਅਗਲੇ ਬੰਨੇ ਦਾਖਲ ਨਾ ਹੋ ਜਾਣ, ਕਿਸਾਨ ਦਿੱਲੀ ਕੂਚ ਨਾ ਕਰ ਸਕਣ, ਕਿਸਾਨ ਦਿੱਲੀ ਵੱਲ ਨੂੰ ਨਾ ਚਲੇ ਜਾਣ, ਕਿਉਂਕਿ ਕਿਸਾਨਾਂ ਨੇ ਕਾਲ ਦਿੱਤੀ ਹੋਈ ਹੈ ਕਿ ਅਸੀਂ ਦਿੱਲੀ ਜਾ ਕੇ ਪ੍ਰੋਟੈਸਟ ਕਰਾਂਗੇ। ਆਮ ਤੌਰ ਤੇ ਤਾਂ ਇੱਥੇ ਲਗਾਤਾਰ ਗੋਲੇ ਚੱਲਦੇ ਹੋਏ ਨਜ਼ਰ ਆਉਂਦੇ ਆ, ਧਮਾਕਿਆਂ ਦੀਆਂ ਆਵਾਜ਼ਾਂ ਇਧਰਲੇ ਬੰਨੇ ਆਉਂਦੀਆਂ ਹੋਈਆਂ ਨਜ਼ਰ ਆਉਂਦੀਆਂ, ਪਰ ਅੱਜ ਜ਼ਰੂਰ ਸ਼ਾਂਤੀ ਨਜ਼ਰ ਆ ਰਹੀ ਹੈ 2 ਦਿਨਾਂ ਤੋਂ, ਕਿਉਂਕਿ ਕਿਸਾਨਾਂ ਨੇ ਵੀ ਕਿਹਾ ਕਿ 29 ਤਰੀਕ ਤੋਂ ਬਾਅਦ ਜੋ ਵੀ ਕਾਲ ਹੋਏਗੀ ਉਹ ਦਿੱਤੀ ਜਾਏਗੀ। ਤਾਂ 29 ਤਰੀਕ ਤੱਕ ਤਾਂ ਸ਼ਾਂਤੀ ਫਿਲਹਾਲ ਲੱਗਦਾ ਕਿ ਬਣੀ ਰਹੇਗੀ। ਇੱਥੋਂ ਤੱਕ ਲਗਾਤਾਰ ਗੋਲੇ ਆਉਂਦੇ ਸੀ। ਆ ਬੋਰੀਆਂ ਦੇਖੋਗੇ ਇੱਧਰਲੇ ਬੰਨੇ ਸੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਇੱਥੋਂ ਤੱਕ ਜ਼ਬਰਦਸਤ ਤਰੀਕੇ ਨਾਲ ਬਲਾਸਟ ਹੁੰਦੇ ਹੋਏ ਨਜ਼ਰ ਆਉਂਦੇ ਸੀਗੇ। ਹੰਝੂ ਗੈਸ ਦੇ ਗੋਲਿਆਂ ਦਾ ਅਜੇ ਵੀ ਸਮੈਲ ਇੱਥੇ ਜਿਹੜੀ ਆ ਉਹ ਨਜ਼ਰ ਆਉਂਦੀ ਹੈ। ਤਾਂ ਇਸ ਤੋਂ ਬਾਅਦ ਦੂਸਰੇ ਬੰਨੇ ਦੀ ਤਸਵੀਰ ਹੁਣ ਤੁਹਾਨੂੰ ਦਿਖਾਉਂਦੇ ਅਸੀਂ, ਇਸ ਪਾਸੇ ਦੀ ਤਸਵੀਰ, ਕਿਉਂਕਿ ਇੱਧਰੋਂ ਤਾਂ ਬੈਰੀਕੇਡ ਖਿੱਚ ਖਿੱਚ ਕੇ ਮੁੰਡਿਆਂ ਨੇ ਲਿਆਂਦੇ ਸੀ। ਔਰ ਅੱਜ ਦੀ ਪਿਕਚਰ ਕੀ ਹੈ, ਅੱਜ Shambhu Border ਕੀ ਕਹਿ ਰਿਹਾ, ਉਹ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਤਾਂ ਇੱਧਰੋਂ ਇਹਨਾਂ ਦੇ ਵੱਲੋਂ ਵੀ ਹੱਦਬੰਦੀ ਕਰ ਦਿੱਤੀ ਗਈ ਹੈ, ਇਹਨਾਂ ਦੇ ਵੱਲੋਂ ਵੀ ਹੱਦਬੰਦੀ ਕਰ ਦਿੱਤੀ ਗਈ ਹੈ। ਕਿਸਾਨਾਂ ਵੱਲੋਂ ਵੀ ਕਾਲੇ ਰੰਗ ਦੀ ਤਾਰ ਇੱਧਰ ਲਾ ਦਿੱਤੀ ਗਈ ਹੈ ਤਾਂ ਕਿ ਸੇਫਟੀ ਦੇ ਲਿਹਾਜ਼ ਨਾਲ ਇੱਧਰ ਜ਼ਿੰਮੇਵਾਰ ਬੰਦਿਆਂ ਦੀ ਡਿਊਟੀ ਲਾਈ ਜਾਂਦੀ ਹੈ, ਤਾਂ ਕਿ ਲੋਕ ਜਿਹੜੇ ਜ਼ਿਆਦਾ ਉਹ ਇੱਧਰੋਂ ਟੱਪ ਕੇ ਇਸ ਪਾਸੇ ਨਾ ਆ ਸਕਣ। ਆ ਪੂਰੀ ਦੀ ਪੂਰੀ ਹੱਦਬੰਦੀ ਕਰ ਦਿੱਤੀ ਹੈ ਇੱਧਰਲੇ ਬੰਨੇ, ਕਾਲੇ ਰੰਗ ਦੀ ਤਾਰ ਇੱਧਰੋਂ ਪੂਰਾ ਕਵਰ ਕਰ ਦਿੱਤਾ ਕਾਲੇ ਰੰਗ ਦੀ ਤਾਰ ਦੇ ਨਾਲ, ਤਾਂ ਕਿ ਇੱਧਰੋਂ ਕੋਈ ਨੌਜਵਾਨ ਨਾ ਜਾ ਸਕਣ ਅੱਗੇ, ਆਮ ਲੋਕ ਅੱਗੇ ਨਾ ਜਾ ਸਕਣ, ਤਾਂ ਕਿ ਕੋਈ ਇੱਥੇ ਕਲੈਸ਼ ਦੁਬਾਰਾ ਨਾ ਹੋਵੇ, ਕਿਉਂਕਿ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਸੀ। ਕਿਸਾਨ ਆਗੂਆਂ ਦੇ ਉੱਪਰ ਵੀ ਦਾਗੇ ਗਏ, ਕਿਸਾਨਾਂ ਦੇ ਉੱਪਰ ਵੀ ਬੁਲੇਟ ਪੈਲਟ ਵੀ ਚਲਾਏ ਗਏ ਮੌਕੇ ਦੇ ਉੱਪਰ ਉਹਨਾਂ ਦੇ ਉੱਪਰ, ਕਿਉਂਕਿ ਕਹਿੰਦੇ ਕਿ ਕਿਸਾਨਾਂ ਨੂੰ ਅਸੀਂ ਖਦੇੜਨਾ ਇਹ ਕੋਸ਼ਿਸ਼ ਹੈ, ਕਿਉਂਕਿ ਵੱਖ-ਵੱਖ ਵੀਡੀਓ ਵੀ ਨਿਕਲ ਕੇ ਸਾਹਮਣੇ ਆਏ ਕਿ ਸਿੱਧੇ ਤੌਰ ਤੇ ਸਖਤ ਨਿਰਦੇਸ਼ ਦਿੱਤੇ ਗਏ ਆ ਹਰਿਆਣਾ ਸਰਕਾਰ ਦੇ ਵੱਲੋਂ ਤੇ ਹਰਿਆਣਾ ਪੁਲਿਸ ਵੱਲੋਂ ਕਿ ਜੋ ਮਰਜ਼ੀ ਹੋ ਜੇ ਕਿਸਾਨਾਂ ਨੂੰ ਦਾਖਲ ਨਹੀਂ ਹੋਣ ਦੇਣਾ ਹਰਿਆਣੇ ਦੇ ਵਿੱਚ। ਔਰ ਅੱਜ ਮਨੋਹਰ ਲਾਲ ਖੱਟਰ ਹੋਣਾ ਦਾ ਬਿਆਨ ਵੀ ਆਇਆ, ਉਹ ਕਹਿੰਦਾ ਕਿ ਇਹ ਤਾਂ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਹੈ, ਹਰਿਆਣਾ ਦਾ ਤਾਂ ਕਿਸਾਨ ਗਏ ਨਹੀਂ ਨਾਲ। ਔਰ ਉਸ ਤੋਂ ਬਾਅਦ ਵੱਖ-ਵੱਖ ਲੀਡਰਾਂ ਦੀ ਪ੍ਰਤੀਕਿਰਿਆ ਵੀ ਆਈ ਹੈ, ਉਹ ਕਹਿੰਦੇ ਕਿ ਸਾਰੇ ਦੇਸ਼ ਦਾ ਹੀ ਅੰਦੋਲਨ ਹੈ ਇਹ। ਪਰ Shambhu Border ਕੀ ਬਿਆਨ ਕਰ ਰਿਹਾ, Shambhu Border ਕੀ ਕਹਿ ਰਿਹਾ, ਇਹ ਦਿਖਾ ਰਹੇ ਹਾਂ। ਇਹ ਮਾਹੌਲ ਇਸ ਤਰ੍ਹਾਂ ਦਾ ਬਣਦਾ ਹੋਇਆ ਨਜ਼ਰ ਆਇਆ ਕਿ ਜਿਵੇਂ ਕੋਈ ਇੰਟਰਨੈਸ਼ਨਲ ਬਾਰਡਰ ਹੋਵੇ ਜਾਂ ਡਿਸਟਰਬ ਜਿਹਾ ਏਰੀਆ ਹੋਵੇ, ਇਹ ਇਹੋ ਜਿਹਾ ਮਾਹੌਲ ਇਸ ਥਾਂ ਦੇ ਉੱਪਰ ਬਣਦਾ ਹੋਇਆ ਵੀ ਨਜ਼ਰ ਆ ਰਿਹਾ ਸੀ, ਕਿਉਂਕਿ ਆਪਦੇ ਦੇਸ਼ ਦੇ ਲੋਕਾਂ ਦੇ ਉੱਪਰ ਹੀ ਉਹ ਚੀਜ਼ਾਂ ਵਰਤੀਆਂ ਗਈਆਂ ਕਹਿੰਦੇ ਜਿਹੜੀਆਂ ਨਹੀਂ ਵਰਤੀਆਂ ਜਾਣੀਆਂ ਚਾਹੀਦੀਆਂ ਸੀਗੀਆਂ। ਔਰ ਇਹਨਾਂ ਲੋਕਾਂ ਨੂੰ ਰਾਈਟ ਹੈ, ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਔਰ ਉੱਥੇ ਹੀ ਇਹੋ ਜਿਹੇ ਲੋਕ ਵੀ ਨੇ ਜਿਹੜੇ ਸਫਾਈ ਕਰਦੇ ਹੋਏ ਨਜ਼ਰ ਆਉਂਦੇ ਆ, ਆਪਣੀ ਸਾਂਝੀ ਜ਼ਿੰਮੇਵਾਰੀ ਸਮਝਦੇ ਹੋਏ ਨਜ਼ਰ ਆਉਂਦੇ ਆ ਲੋਕ ਕੁਛ। ਤਾਂ ਬਾਈ ਹੁਣੀ ਸਾਹਮਣੇ ਸਫਾਈ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਝਾੜੂ ਵਾਂਸ ਦੇ ਨਾਲ ਬੰਨਿਆ ਹੋਇਆ ਉਹਨਾਂ ਨੇ, ਔਰ ਜਿੰਨਾ ਵੀ ਕਚਰਾ ਪਿਆ ਉਹਨੂੰ ਇਕੱਠਾ ਕਰਦੇ ਹੋਏ ਨਜ਼ਰ ਆ ਰਹੇ ਆ। ਤਾਂ ਅੰਦੋਲਨ ਜਾਂ ਮੂਵਮੈਂਟ ਜਿਹੜੀ ਚੱਲਦੀ ਆ ਉਹ ਇਹੋ ਜਿਹੇ ਹਰ ਤਰ੍ਹਾਂ ਦੇ ਲੋਕ ਹੁੰਦੇ ਆ, ਉਸ ਦੇ ਵਿੱਚ ਇਹੋ ਜਿਹੇ ਲੋਕ ਵੀ ਹੁੰਦੇ ਆ ਜਿਹੜੇ ਕੋਈ ਖਿਲ ਰਿਹਾ ਹੋਇਆ ਕਚਰਾ ਹੋਵੇ ਤਾਂ ਉਹਨੂੰ ਸਮੇਟਦੇ ਹੋਏ ਨਜ਼ਰ ਆਉਂਦੇ ਆ। ਔਰ ਉੱਥੇ ਹੀ ਵੱਖ-ਵੱਖ ਲੋਕ ਆਪੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨਜ਼ਰ ਆਉਂਦੇ ਆ। ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਦੁੱਧ ਲੈ ਕੇ ਆ ਰਿਹਾ, ਕੋਈ ਪਾਣੀ ਦੀਆਂ ਕੈਨੀਆਂ ਭਰ ਕੇ ਲੈ ਕੇ ਆ ਰਿਹਾ, ਕੋਈ ਬੋਰੀਆਂ ਦੀਆਂ ਟਰਾਲੀਆਂ ਭਰ ਕੇ ਲਿਆ ਤਾਂ ਕਿ ਗਿੱਲੀਆਂ ਕਰਕੇ ਬੋਰੀਆਂ ਹੰਝੂ ਗੈਸ ਦੇ ਗੋਲਿਆਂ ਦੇ ਉੱਪਰ ਸੁੱਟੀਆਂ ਜਾ ਸਕਣ। ਇਧਰਲੇ ਬੰਨੇ ਦੇ ਪੂਰੇ ਖੇਤ ਜਿਹੜੇ ਆ ਇਹਨਾਂ 'ਚ ਵੀ ਕਿਸਾਨ ਖੜੇ ਨਜ਼ਰ ਆਉਂਦੇ ਸੀ, ਪਰ 2-3 ਦਿਨਾਂ ਤੋਂ ਹੁਣ ਕਿਸਾਨ ਸ਼ਾਂਤ ਹੈ, ਕਿਉਂਕਿ ਇੱਕ ਤਾਂ ਬਹੁਤ ਵੱਡਾ ਲਾਸ ਵੀ ਹੋਇਆ, ਇੱਕ ਨੌਜਵਾਨ ਦੀ ਜਾਨ ਗਈ ਹੈ, ਉਹਦੇ ਗੋਲੀ ਮਾਰੀ ਗਈ, ਔਰ ਦੂਸਰਾ ਇਹ ਕਿ ਕਿਸਾਨਾਂ ਦੇ ਵੱਲੋਂ ਕਿਹਾ ਗਿਆ, ਅਪੀਲ ਕੀਤੀ ਗਈ ਕਿ ਅਜੇ ਸ਼ਾਂਤ ਰਹੋ, ਸ਼ਾਂਤੀ ਦੇ ਨਾਲ ਕਹਿੰਦੇ ਸਾਰੇ ਅਸੀਂ ਕੰਮ ਕਰਨੇ, ਮੋਰਚਾ ਫਤਿਹ ਕਰਾਂਗੇ। ਬਾਪੂ ਉਹਨਾਂ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਕਿੱਥੋਂ ਆਏ ਹੋ?
ਇਹ ਆਏ ਮਕੰਦਪੁਰ ਤੋਂ।
ਕੀ ਮਾਹੌਲ ਨਜ਼ਰ ਆ ਰਿਹਾ ਤੁਹਾਨੂੰ, ਕਿਹੋ ਜਿਹੀ ਤਿਆਰੀ ਹੈ?
ਹਾਂਜੀ, ਤਿਆਰੀ ਬਹੁਤ ਤਿਆਰੀ ਹੈ। ਬਾਰਡਰ 'ਤੇ ਬੈਠੇ ਹਾਂ, ਮੁਸਾਫਿਰ 'ਤੇ ਬੈਠੇ ਹਾਂ, ਜਾਵਾਂਗੇ ਜਿੱਤ ਕੇ, ਮੋਦੀ ਮਕਾਨ ਕਰਕੇ ਜਾਵਾਂਗੇ, ਚੰਗਾ ਕਰਕੇ ਜਾਵਾਂਗੇ, ਹੋਰ ਕੀ ਕਰਨਾ, ਕੰਮ ਕਰਕੇ ਜਾਵਾਂਗੇ, ਜਿੱਤ ਕੇ ਜਾਵਾਂਗੇ।
ਠੀਕ ਹੈ, ਤੁਸੀਂ ਕਿਵੇਂ ਦੇਖਦੇ ਹੋ ਜੀ, ਲਗਾਤਾਰ ਮੋਰਚਾ ਚੱਲ ਰਿਹਾ Shambhu Border ਦੇ ਉੱਪਰ ਵੀ, ਖਨੌਰੀ ਬਾਰਡਰ ਦੇ ਉੱਪਰ ਵੀ?
ਵੇਖੋ ਜੀ, ਲਗਾਤਾਰ ਜਿਹੜਾ ਮੋਰਚਾ ਚੱਲ ਰਿਹਾ, ਸ਼ਾਂਤਮਈ ਮੋਰਚਾ ਚੱਲ ਰਿਹਾ ਵਾ। ਕੋਈ ਬਹੁਤਾ ਨਹੀਂ ਸਾਡਾ ਕੋਈ ਲੰਮਾ ਕਹਿਣਾ ਵੀ ਪਿਛਲੇ ਅੰਦੋਲਨ ਦੌਰਾਨ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹਨੂੰ ਅਸੀਂ ਦੁਬਾਰਾ ਦੁਬਾਰਾ ਸਰਕਾਰ ਨੂੰ ਕਹਿ ਰਹੇ ਹਾਂ। ਅੱਜ ਵੀ ਜਿਹੜਾ ਸ਼ਾਂਤਮਈ ਬੈਠੇ ਆ ਤੇ ਸਾਡਾ ਕੋਈ ਜ਼ਰੂਰੀ ਨਹੀਂ ਵੀ ਇਹਨੂੰ ਖਨੌਰੀ ਜਿੱਥੇ ਸ਼ੰਭੂ ਬਾਰਡਰ ਤੇ ਆਪਾਂ ਬੈਠੇ ਆ ਤੇ ਸ਼ਾਂਤਮਈ ਜਿਹੜਾ ਆਪਾਂ ਬੈਠੇ ਆ ਤੇ ਪੀਸਫੁਲੀ ਜਿਹੜੇ ਢੰਗ ਨਾਲ ਆਪਾਂ ਜਿਹੜੇ ਅੰਦੋਲਨ ਕਰ ਰਹੇ ਆ, ਉਹਦੇ ਮੁਤਾਬਕ ਜਿਹੜੀਆਂ ਸਰਕਾਰ ਨੂੰ ਅੱਜ ਵੀ ਕਹਿ ਰਹੇ ਮੈਂ MSP ਉਦੋਂ ਮੰਨੀ ਹੋਈ ਮੰਗ ਸੀ, ਉਹਨੂੰ ਲਾਗੂ ਕਰਾਉਣ ਵਾਸਤੇ ਲਗਾਤਾਰ ਜਿਹੜਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ 50% ਦੇ ਮੁਤਾਬਕ ਜਿਹੜਾ ਵਾ ਉਹਨੂੰ ਲੈ ਕੇ ਜਿਹੜਾ ਅੱਜ ਵੀ ਸੰਘਰਸ਼ ਜਾਰੀ ਆ ਤੇ ਰਹੂਗਾ ਲਗਾਤਾਰ। ਸਰਕਾਰ ਨੂੰ ਇਹ ਵੇਖ ਲੈਣਾ ਚਾਹੀਦਾ ਵੀ ਜਦੋਂ ਵੀ ਨਵਾਜ ਦੇ ਤੇ ਇਹ ਸਰਕਾਰ ਦੀ ਵੀ ਇਹਦੇ ਵਿੱਚ ਵੱਡੀ ਇੱਕ ਨਾਕਾਮੀ ਆ ਵੀ ਜਿਹੜੀ ਮੰਗ ਕੇ ਮੰਗਾਂ ਨੂੰ ਜਿਹੜੀਆਂ ਮੁੜ ਕੇ ਲਾਗੂ ਨਹੀਂ ਕਰਦੀ।
ਕਹਿੰਦੇ ਕਿ ਮੰਗ ਕੇ ਆਪਣੀਆਂ ਮੰਗਾਂ ਜਿਹੜੀਆਂ ਨੇ ਸਾਡੀਆਂ, ਉਹ ਕਹਿੰਦੇ ਉਹਨਾਂ ਨੂੰ ਮੰਨ ਲੈਂਦੇ ਔਰ ਉਸ ਦੇ ਬਾਵਜੂਦ ਵੀ ਮੰਨਦੇ ਨੇ, ਇਹ ਗੱਲ ਕਹਿ ਰਹੇ ਕਿਸਾਨ। ਪਰ ਕਹਿੰਦੇ ਸਾਡਾ ਮੋਰਚਾ ਜਾਰੀ ਰਹੇਗਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨ ਲਈਆਂ ਜਾਂਦੀਆਂ। ਤਾਂ ਹੁਣ ਇਸ ਪਾਸੇ ਦੀ ਤਸਵੀਰ, ਇਹ ਰਾਹ ਜਿਹੜਾ ਇਹ ਸਿੱਧਾ ਪੰਜਾਬ ਨੂੰ ਜਾਂਦਾ, ਇਹ ਰਾਹ ਸਿੱਧਾ ਪੰਜਾਬ ਨੂੰ ਜਾਂਦਾ, ਪਰ ਪੰਜਾਬ ਨੂੰ ਆਉਣ ਵਾਲੇ ਆਉਂਦਾ ਵੀ ਹੈ ਇਹ ਰਾਹ ਤੇ ਪੰਜਾਬ ਨੂੰ ਜਾਂਦਾ ਵੀ ਹੈ। ਤਾਂ ਇਸ ਪੂਰੇ ਰਾਹ ਦੇ ਉੱਪਰ ਟਰੈਕਟਰ ਟਰਾਲੀਆਂ ਖੜੀਆਂ, ਦੂਰ ਤੱਕ ਦੇਖੋਗੇ ਤਾਂ ਦੂਰ ਤੱਕ। ਜਸ਼ਨ ਇੱਕ ਵਾਰ ਦਿਖਾਓ, ਰਾਜਪੁਰਾ, ਲੁਧਿਆਣਾ, ਚੰਡੀਗੜ੍ਹ ਤੇ ਬਨੂੜ ਨੂੰ ਹੁੰਦਾ ਹੋਇਆ ਇਹ ਰਾਹ ਜਿਹੜਾ ਜਾਂਦਾ, ਮੇਨ ਹਾਈਵੇ ਆ। ਤਾਂ ਸਭ ਤੋਂ ਬਿਜ਼ੀ ਰਹਿਣ ਵਾਲੇ ਹਾਈਵੇਜ਼ ਦੇ ਵਿੱਚੋਂ ਆ ਇਹ। ਵੈਸੇ ਤਾਂ ਦਿੱਲੀ ਨੂੰ ਰਾਹ ਬਹੁਤ ਸਾਰੇ ਜਾਂਦੇ ਆ, ਪਰ ਇਹ ਮੇਨ ਰਾਹ ਦਿੱਲੀ ਨੂੰ ਜਾਂਦਾ, ਜਿਹੜਾ ਕਿ ਹੁਣ ਪੂਰਾ ਦਾ ਪੂਰਾ ਜਾਮ ਕੀਤਾ ਹੋਇਆ। ਅਗਲੇ ਬੰਨਿਓਂ ਬੈਰੀਗੇਟ ਲਾਏ ਹੋਏ ਆ, ਤਾਂ ਪਿਛਲੇ ਬੰਨੇ ਟਰੈਕਟਰ ਟਰਾਲੀਆਂ ਕਿਸਾਨਾਂ ਦੀਆਂ ਆ ਕੇ ਖੜੀਆਂ। ਕਿਸਾਨ ਕਹਿੰਦੇ ਸ਼ਾਂਤੀ ਬਣਾ ਕੇ ਰੱਖਾਂਗੇ। 29 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਸਰਕਾਰ ਨੂੰ। ਵੱਖ-ਵੱਖ ਪ੍ਰੋਗਰਾਮ ਤਾਂ ਉਲੀਕਦੇ ਰਹਿਣਗੇ, ਪਰ ਜਿਸ ਤਰੀਕੇ ਦੇ ਨਾਲ ਸੀ ਮਾਹੌਲ ਕੇ ਸ਼ਾਇਦ ਸੰਯੁਕਤ ਕਿਸਾਨ ਮੋਰਚਾ ਵੀ
ਉਦੋਂ ਫਿਰ ਲੋਕਾਂ ਦਾ ਗੁੱਸਾ ਭੜਕਿਆ, ਲੋਕਾਂ ਨੇ ਵੀ ਜਵਾਬ ਦੇਣਾ ਸ਼ੁਰੂ ਕੀਤਾ। ਪਰ ਉਸ ਤੋਂ ਬਾਅਦ ਪਰਲੇ ਬੰਨੇ ਦੀ ਤਸਵੀਰ ਹੈ ਜਿਹੜੀ, ਹਰਿਆਣਾ ਪੁਲਿਸ ਦੇ ਜਵਾਨ ਨੇ, ਪੈਰਾਮਿਲਟਰੀ ਫੋਰਸ ਮੌਕੇ ਦੇ ਉੱਪਰ ਤਾਇਨਾਤ ਹੈ, ਉਹਨਾਂ ਨੇ ਵੀ ਪਰਲੇ ਬੰਨੇ ਪੱਕੇ ਤੰਬੂ ਲਾ ਲਏ। ਔਰ ਉਸ ਦੇ ਨਾਲ ਹੀ ਪਰਲੇ ਬੰਨੇ ਦੇਖੋਗੇ ਤਾਂ ਉਧਰ ਵੱਡੇ ਵੱਡੇ ਸਪੀਕਰ ਵੀ ਲਾ ਲਏ ਗਏ। ਔਰ ਇਸ ਦੇ ਨਾਲ ਹੀ ਉਸ ਤੋਂ ਦੂਸਰੇ ਪਾਸੇ ਦਾ ਪੁਲ ਆ, ਕਿਉਂਕਿ ਜਿਸ ਸੜਕ ਤੇ ਅਸੀਂ ਖੜੇ ਹਾਂ ਇਹ ਸੜਕ ਦਿੱਲੀ ਤੋਂ ਪੰਜਾਬ ਵੱਲ ਨੂੰ ਆਉਂਦੀ ਹੈ ਔਰ ਪਰਲੀ ਸੜਕ ਪੰਜਾਬ ਹਰਿਆਣਾ ਹੋ ਕੇ ਦਿੱਲੀ ਨੂੰ ਜਾਂਦੀ ਹੈ। ਤਾਂ ਉਸ ਸੜਕ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਜਵਾਨ ਤਾਇਨਾਤ ਨੇ ਮੌਕੇ ਦੇ ਉੱਪਰ, ਔਰ ਉਸੇ ਤਰੀਕੇ ਨਾਲ ਬੈਰੀਕੇਟਿੰਗ ਜ਼ਬਰਦਸਤ ਕੀਤੀ ਹੋਈ ਆ। ਪਹਿਲੀ ਲੇਅਰ ਤਾਂ ਬੈਰੀਕੇਟਿੰਗ ਦੀ ਖਦੇੜ ਦਿੱਤੀ ਸੀ ਕਿਸਾਨਾਂ ਨੇ, ਪਰ ਅਗਲੀ ਬੈਰੀਕੇਟਿੰਗ ਖਦੇੜਨੀ ਬਹੁਤ ਔਖੀ ਸੀ, ਕਿਉਂਕਿ
ਪ੍ਰਬੰਧ ਬਹੁਤ ਜ਼ਬਰਦਸਤ ਕੀਤੇ ਹੋਏ ਆ ਹਰਿਆਣਾ ਪੁਲਿਸ ਨੇ, ਹਰਿਆਣਾ ਸਰਕਾਰ ਨੇ। ਇਹ ਸਾਫ਼ ਤੌਰ ਤੇ ਦਿਸ਼ਾ ਨਿਰਦੇਸ਼ ਦਿੱਤੇ ਗਏ ਕਿ ਕਿਸਾਨ ਦਾਖਲ ਨਹੀਂ ਹੋਣੇ ਚਾਹੀਦੇ ਦਿੱਲੀ ਵਾਲੇ ਬੰਨੇ ਨੂੰ। ਤਾਂ ਲਗਾਤਾਰ ਅਸੀਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਰ ਪੂਰਾ ਦਾ ਪੂਰਾ ਕੰਟਰੋਲ ਰੂਮ ਇੱਥੇ ਸਥਾਪਿਤ ਕੀਤਾ ਹੋਇਆ Shambhu Border ਦੇ ਉੱਪਰ ਹੀ। ਘੱਗਰ ਦਾ ਪੁਲ ਹੈ Shambhu Border ਤੇ, ਜਿੱਥੇ ਕਿ ਪੂਰਾ ਮੋਰਚਾ ਲੱਗਿਆ ਹੋਇਆ ਔਰ ਅੱਗੇ ਲੰਘਣ ਨਹੀਂ ਦੇਣਾ। ਹਿੰਦੀ ਦੇ ਵਿੱਚ ਲਿਖਿਆ ਵੀ ਹੋਇਆ ਕੁਛ ਆ, ਜਰਾ ਪੜਾਓ ਜ਼ੂਮ ਕਰਕੇ ਜਸ਼ਨ ਕੀ ਲਿਖਿਆ ਹੋਇਆ। ਤਾਂ ਇਹ ਵਾਰਨਿੰਗ ਵੀ ਕੋਈ ਲਿਖੀ ਹੋਈ ਹੈ, ਇਹਦੇ ਉੱਪਰ ਲਿਖਿਆ ਕਿ ਸੁਣੀਏ, ਆਪਕਾ ਮਜਮਾ जो है ये खिलाफ कानून करार दिया जाता है, आपको आदेश दिया जाता है कि आप अपने मजमे को तितर बितर कर लें, वरना आपके खिलाफ कानूनी कार्रवाई की जाएगी। ਅੰਬਾਲਾ ਪੁਲਿਸ ਨੇ ਲਿਖਿਆ ਕਿ ਜਿਹੜਾ ਤੁਹਾਡਾ ਮਜਮਾ, ਜਿਹੜਾ ਤੁਹਾਡਾ ਇਹ ਅੰਦੋਲਨ ਹੈ, ਇਹ ਗੈਰ ਕਾਨੂੰਨੀ ਇਸ ਨੂੰ ਕਰਾਰ ਦਿੱਤਾ ਗਿਆ, ਇਹਨੂੰ ਜਾਂ ਤਾਂ ਤੁਸੀਂ ਖਦੇੜੋ ਜਾਂ ਇੱਧਰ ਉੱਧਰ ਚਲੇ ਜਾਓ, ਨਹੀਂ ਤਾਂ ਫਿਰ ਕਾਰਵਾਈ ਕੀਤੀ ਜਾਏਗੀ। ਤਾਂ ਇਹ ਸਖਤ ਦਿਸ਼ਾ ਨਿਰਦੇਸ਼ ਹਰਿਆਣਾ ਪੁਲਿਸ ਦੇ ਵੱਲੋਂ ਦਿੱਤੇ ਗਏ ਆ ਕਿ ਕਿਸਾਨ